ਦੇਖੋ, ਸਿਆਣਿਆਂ ਨੇ ਸੱਚ ਹੀ ਕਿਹਾ ਕਿ ਘਰ ਦਾ ਭੇਤੀ ਲੰਕਾ ਢਾਹੇ।
ਇਹ ਜਿਹੜਾ ਐਵੀਡੈਂਸ ਹੈ, ਇਹ ਬਹੁਤ ਕੀਮਤੀ ਹੈ। ਇਹਦੇ ਵਿੱਚ ਗਰੀਬਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜੀ ਅੱਜ ਐਮਐਲਏ ਲੁੱਟ ਰਿਹਾ ਦੋਨੋਂ ਹੱਥਾਂ ਦੇ ਨਾਲ, ਉਹ ਕਮਾਈ ਜੋ ਉਹ ਕਹਿ ਰਿਹਾ ਕਿ ਮੈਂ ਤੁਹਾਡੇ ਪਰਿਵਾਰ ਨੂੰ ਦੇਣਾ ਹੈ, ਇਹ ਮੈਂ ਨਹੀਂ ਕਹਿ ਰਿਹਾ, ਇਹ ਰਮਨ ਅਰੋੜਾ ਐਮਐਲਏ ਸੈਂਟਰ ਕਹਿ ਰਿਹਾ।
ਪਰ ਅੱਜ ਇੱਕ ਨਵੀਂ ਗੱਲ ਜਿਹੜੀ ਹੋਈ, ਜਿਹੜੀ ਅੱਗੇ ਦਬੀ ਜ਼ੁਬਾਨ ਦੇ ਵਿੱਚ ਹੁੰਦੀ ਸੀ ਕਿ ਮੁੱਖ ਮੰਤਰੀ ਦੇ ਪਰਿਵਾਰ ਦੇ ਉੱਤੇ ਸਿੱਧਾ ਸਿੱਧਾ ਐਮਐਲਏ ਨਾਲ ਰਲ ਕੇ ਮੁੱਖ ਮੰਤਰੀ ਦੀ ਭੈਣ ਦੇ ਉੱਤੇ ਵੀ ਇਲਜ਼ਾਮ ਨੇ।
ਸਰਦਾਰ ਭਗਵੰਤ ਸਿੰਘ ਮਾਨ ਜੀ, ਕੀ ਗੱਲ ਕੱਲੇ ਰਮਨ ਅਰੋੜਾ ਜੀ ਦੇ ਘਰ ਹੀ ਤੁਹਾਡੇ ਭੈਣ ਜੀ ਕਿਉਂ ਆਉਂਦੇ ਆ? ਤੁਹਾਡੇ ਭੈਣ ਜੀ ਕੱਲੇ ਰਮਨ ਅਰੋੜਾ ਜੀ ਦੇ ਘਰ ਹੀ ਕਿਉਂ ਉਹਨਾਂ ਨੂੰ ਪਸੰਦ ਆਉਂਦਾ ਹੈ?
ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਜਿਹੜੇ ਗੱਡੀ ਦੀ ਛੱਤਾਂ ਤੇ ਕਦੇ ਕਿੱਕਲੀਆਂ ਪਾਉਂਦੇ ਨੇ, ਕਦੇ ਗਾਣੇ ਲਾ ਕੇ ਨੱਚਦੇ ਨੇ, ਤੇ ਅੱਜ ਉਹਨਾਂ ਦਾ ਆਪਣਾ ਰਾਜ਼ ਸਾਹਮਣੇ ਆ ਗਿਆ।
ਤੁਹਾਡੇ ਪਰਿਵਾਰ ਵਾਲੇ, ਤੁਹਾਡੇ ਹਲਕੇ ਦੇ ਐਮਐਲਏ ਬਾਰੇ ਤੁਹਾਡਾ ਇੱਕ ਨਕਲੀ ਐਡਵਾਈਜ਼ਰ ਜਿਹੜਾ ਕਹਿੰਦਾ ਮੈਂ ਦਿੱਲੀ ਦੀ ਸਰਕਾਰ ਦਾ ਐਡਵਾਈਜ਼ਰ ਹਾਂ, ਉਹਨਾਂ ਦੇ ਐਵੀਡੈਂਸ ਤੁਹਾਡੀ ਕੁਰਸੀ ਤੇ ਰੱਖ ਕੇ ਤੁਹਾਡਾ ਇੰਤਜ਼ਾਰ ਕਰ ਰਿਹਾ ਸੀ, ਤੁਸੀਂ ਨਹੀਂ ਆਏ। ਇੱਥੋਂ ਪਤਾ ਲੱਗਦਾ ਹੈ ਕਿ ਅੱਜ ਮਾਫੀਆ ਦਾ ਜਿਹੜਾ ਰਾਜ ਹੈ Punjab 'ਚ, ਉਹਨੂੰ ਮੁੱਖ ਮੰਤਰੀ ਸਪੋਰਟ ਕਰ ਰਿਹਾ।
ਭ੍ਰਿਸ਼ਟਾਚਾਰ ਦੇ ਮਸਲੇ ਨੂੰ ਲੈ ਕੇ jalandhar ਭਾਜਪਾ ਉਮੀਦਵਾਰ sheetal angural ਤੇ ਮੁੱਖ ਮੰਤਰੀ Punjab ਭਗਵੰਤ ਮਾਨ ਆਹਮੋ ਸਾਹਮਣੇ ਨੇ। jalandhar ਕੇਂਦਰੀ ਦੇ ਵਿਧਾਇਕ ਰਮਨ ਅਰੋੜਾ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਪਰਿਵਾਰ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਗਾਉਂਦੇ ਹੋਏ sheetal angural ਅੱਜ ਸਬੂਤਾਂ ਵਾਲੀ pendrive ਲੈ ਕੇ ਚੌਂਕ ਦੇ ਵਿੱਚ ਬੈਠ ਗਿਆ, ਲੇਕਿਨ CM ਮਾਨ ਨਹੀਂ ਪਹੁੰਚੇ। ਇਸ ਮਸਲੇ ਤੇ ਵਿਰੋਧੀ ਵੀ ਹੁਣ ਮਾਨ ਸਰਕਾਰ ਤੇ ਹਮਲਾਵਰ ਹੋ ਗਏ ਨੇ। ਸ਼੍ਰੋਮਣੀ Akali dal ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਤੰਜ ਕੱਸਦਿਆਂ ਕਿਹਾ ਹੈ ਕਿ ਘਰ ਦਾ ਭੇਤੀ ਲੰਕਾ ਢਾਹੇ। ਇਸ ਦੇ ਨਾਲ ਹੀ ਉਹਨਾਂ CM ਮਾਨ ਨੂੰ ਸ਼ੀਤਲ ਦੇ ਇਲਜ਼ਾਮਾਂ ਦਾ ਸਪਸ਼ਟੀਕਰਨ ਦੇਣ ਦੀ ਮੰਗ ਕੀਤੀ ਹੈ ਤੇ ਕੇਂਦਰ ਦੀ ਭਾਜਪਾ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਆਪਣੇ ਉਮੀਦਵਾਰ sheetal angural ਦੇ ਇਲਜ਼ਾਮਾਂ ਦੀ ਜਾਂਚ ਕੇਂਦਰੀ ਏਜੰਸੀਆਂ ਤੋਂ ਕਰਵਾਈ ਜਾਵੇ, ਕਿਉਂਕਿ Punjab ਵਿੱਚ ਜਾਂਚ ਪ੍ਰਭਾਵਿਤ ਹੋ ਸਕਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਮਸਲਾ ਤੇ ਇਲਜ਼ਾਮ ਗੰਭੀਰ ਨੇ, ਇਸ ਲਈ ਸੱਚ ਸਭ ਦੇ ਸਾਹਮਣੇ ਆਉਣਾ ਚਾਹੀਦਾ ਹੈ।
ਦੇਖੋ, ਸਿਆਣਿਆਂ ਨੇ ਸੱਚ ਹੀ ਕਿਹਾ ਕਿ ਘਰ ਦਾ ਭੇਦੀ ਲੰਕਾ ਢਾਹੇ। ਜੋ ਅੱਜ jalandhar ਦੇ ਵਿੱਚ ਘਟਨਾਕ੍ਰਮ ਹੋਇਆ, ਜਿੱਥੇ aam aadmi party ਦਾ ਸਾਬਕਾ ਵਿਧਾਇਕ sheetal angural ਨੇ ਜਿਸ ਤਰੀਕੇ ਦੇ ਨਾਲ aam aadmi party ਦੇ ਅੰਦਰ ਗੰਦੇ ਜਿਹੜੇ ਕਰਪਸ਼ਨ ਦੇ ਰਾਜ਼ ਨੇ, ਉਹਨਾਂ ਦਾ ਪਰਦਾਫਾਸ਼ ਕੀਤਾ, ਸਰਕਾਰ ਦੇ ਉੱਤੇ ਐਲੀਗੇਸ਼ਨ ਲਾਏ, ਐਮਐਲਏ ਦੇ ਉੱਤੇ ਐਲੀਗੇਸ਼ਨ ਲਾਏ। ਪਰ ਅੱਜ ਇੱਕ ਨਵੀਂ ਗੱਲ ਜਿਹੜੀ ਹੋਈ, ਜਿਹੜੀ ਅੱਗੇ ਦਬੀ ਜ਼ੁਬਾਨ ਦੇ ਵਿੱਚ ਹੁੰਦੀ ਸੀ ਕਿ ਮੁੱਖ ਮੰਤਰੀ ਦੇ ਪਰਿਵਾਰ ਦੇ ਉੱਤੇ ਸਿੱਧਾ ਸਿੱਧਾ ਐਮਐਲਏ ਨਾਲ ਰਲ ਕੇ ਮੁੱਖ ਮੰਤਰੀ ਦੀ ਭੈਣ ਦੇ ਉੱਤੇ ਵੀ ਇਲਜ਼ਾਮ ਨੇ।
ਇਹ ਗੱਲਾਂ ਦਾ ਜਵਾਬ ਹੁਣ ਸਰਕਾਰ ਨੂੰ ਸਾਹਮਣੇ ਆ ਕੇ ਦੇਣਾ ਚਾਹੀਦਾ ਔਰ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਜਿਹੜੇ ਗੱਡੀ ਦੀ ਛੱਤਾਂ ਤੇ ਕਦੇ ਕਿੱਕਲੀਆਂ ਪਾਉਂਦੇ ਨੇ, ਕਦੇ ਗਾਣੇ ਲਾ ਕੇ ਨੱਚਦੇ ਨੇ, ਤੇ ਅੱਜ ਉਹਨਾਂ ਦਾ ਆਪਣਾ ਰਾਜ਼ ਸਾਹਮਣੇ ਆ ਗਿਆ ਕਿ ਕਿਸ ਤਰੀਕੇ ਐਮਐਲਏ ਨਾਲ ਮਿਲ ਕੇ Punjab ਨੂੰ ਲੁੱਟਿਆ ਜਾ ਰਿਹਾ। ਔਰ ਇਹ ਕੋਈ ਪਹਿਲੀ ਵਾਰ ਨਹੀਂ, ਅੱਗੇ ਵੀ ਬਹੁਤ ਵਾਰ ਪੈਨ ਡਰਾਈਵਾਂ ਦੀ ਗੱਲ ਹੋਈ ਹੈ, ਸਬੂਤਾਂ ਦੀ ਗੱਲ ਹੋਈ ਹੈ, ਪਰ ਮੁੱਖ ਮੰਤਰੀ ਨੇ ਕਦੇ ਵੀ ਐਕਸ਼ਨ ਨਹੀਂ ਲਿਆ, ਨਾ ਕਟਾਰੂ ਚੱਕ ਦੇ ਉੱਤੇ, ਨਾ ਮੰਤਰੀ ਬਲਕਾਰ ਸਿੰਘ ਦੇ ਉੱਤੇ। ਪਰ ਅੱਜ ਮੈਂ ਬੀਜੇਪੀ ਨੂੰ ਸਿੱਧਾ ਸਵਾਲ ਕਰਦਾ ਕਿ ਦੇਸ਼ ਦੇ ਵਿੱਚ ਰਾਜ ਕਰਨ ਵਾਲੀ ਧਿਰ ਬੀਜੇਪੀ ਹੈ ਔਰ ਇਲਜ਼ਾਮ ਸੂਬੇ ਦੇ ਮੁੱਖ ਮੰਤਰੀ ਦੇ ਉੱਤੇ ਹੈ, ਮੁੱਖ ਮੰਤਰੀ ਦੇ ਪਰਿਵਾਰ ਦੇ ਉੱਤੇ ਹੈ। ਸੋ ਇਹਦੀ ਜਾਂਚ Punjab ਸਰਕਾਰ ਕਿੱਦਾਂ ਕਰ ਸਕਦੀ ਹੈ? ਤਾਂ ਜਾਂਚ ਪ੍ਰਭਾਵਿਤ ਹੋ ਜਾਊਗੀ। ਸੋ ਅੱਜ ਬੀਜੇਪੀ ਦਾ ਫਰਜ਼ ਬਣਦਾ ਕਿ ਇਕੱਲੀ ਪ੍ਰੈਸ ਕਾਨਫਰੰਸ ਨਾ ਕਰਨ, ਕੇਂਦਰੀ ਏਜੰਸੀਆਂ ਤੋਂ ਇਹਦੀ ਜਾਂਚ ਕਰਾਉਣ ਕਿ Punjab ਦੇ ਵਿੱਚ ਚੱਲ ਕੀ ਰਿਹਾ, ਕਿਉਂਕਿ ਇਲਜ਼ਾਮ ਹੁਣ ਬਹੁਤ ਸੰਗੀਨ ਨੇ। ਇੱਦਾਂ ਹੀ ਨਹੀਂ Punjab ਦੇ ਸਿਰ ਤੇ 70-80 ਹਜ਼ਾਰ ਦਾ ਕਰੋੜ ਦਾ ਕਰਜ਼ਾ ਚੜ੍ਹ ਗਿਆ। ਇਹ ਜਿਹੜਾ ਅੰਦਰ ਲੁੱਟ ਮਚੀ ਹੋਈ ਹੈ, ਜਿਹੜੇ ਆਪਣੇ ਘਰ ਭਰੇ ਜਾ ਰਹੇ ਨੇ, ਇਹ ਸਾਰਾ ਉਹਦੇ ਕਰਕੇ ਹੈ। ਸੋ ਮੇਰੀ ਬੇਨਤੀ ਹੈ ਕਿ ਇਹ ਇਕੱਲਾ ਸਿਆਸੀ ਸਟੰਟ ਬਣ ਕੇ ਨਾ ਰਹਿ ਜੇ, ਹੁਣ ਇਹਦੇ ਤੇ ਕਾਰਵਾਈ ਹੋਵੇ, ਕਿਉਂਕਿ ਵਿਰੋਧੀ ਧਿਰਾਂ ਤਾਂ ਕਾਰਵਾਈ ਕਰਾ ਨਹੀਂ ਸਕਦੀਆਂ, ਪਰ ਬੀਜੇਪੀ ਜਿਹੜੀ ਦੇਸ਼ ਦੇ ਵਿੱਚ ਰਾਜ ਕਰ ਰਹੀ ਹੈ ਉਹ ਇਹਦੇ ਤੇ ਕਾਰਵਾਈ ਕਰਾ ਸਕਦੀ ਹੈ ਔਰ ਆਪਰੇਸ਼ਨ ਲੋਟਸ ਵਾਲੀ ਕਾਰਵਾਈ ਵੀ ਬੀਜੇਪੀ ਕਰਾਵੇ, ਕਿਉਂਕਿ ਉਹ ਵੀ sheetal angural ਨੇ ਪਹਿਲਾਂ ਕਿਹਾ ਸੀ ਕਿ ਉਹ ਵੀ ਸਾਰਾ ਸ਼ਡਯੰਤਰ aam aadmi party ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਰਚਿਆ। ਸੋ ਹੁਣ ਵਕਤ ਆ ਗਿਆ ਕਿ ਬੜੀ ਸੁਹਿਰਦਤਾ ਦੇ ਨਾਲ aam aadmi party ਦੇ ਜਿਹੜੇ ਇਹੋ ਜਿਹੇ ਘਾਲੇ ਮਾਲੇ ਨੇ, ਇਹਨਾਂ ਦੀ ਜਾਂਚ ਹੋ ਕੇ ਲੋਕਾਂ ਸਾਹਮਣੇ ਸੱਚ ਆਉਣਾ ਚਾਹੀਦਾ।